ਪਾਰਟੀ ਦਾ ਆਪਣਾ ਡਿਸੀਜਨ ਹੈਗਾ ਕਿਉਂਕਿ ਬੀਜੇਪੀ ਦੀ ਸਭ ਤੋਂ ਵੱਡੀ ਪ੍ਰੋਬਲਮ ਇਹ ਹੀ ਆ ਕਿ ਉਹਨਾਂ ਦੇ ਨਾਲ ਉਹਨਾਂ ਦਾ ਕੋਈ ਅਲਾਈਸ ਵੀ ਅੱਜ ਦੀ ਤਰੀਕ ਤੇ ਵਿੱਚ ਕਿਉਂਕਿ ਜਿਹਨੂੰ ਉਹ ਰੱਖਦੇ ਆ ਉਹਦਾ ਹੀ ਬਿਲਕੁਲ ਸੱਤਿਆਨਾਸ ਮਾਰ ਕੇ ਰੱਖਦੇ ਆ ਮਤਲਬ ਆ ਆਪਣੇ ਗਵਾਂਢੀ ਹਰਿਆਣੇ ਦੇ ਵਿੱਚ ਹੀ ਦੇਖ ਲਓ ਆ ਜੀ ਜੀਪੀ ਦਾ ਕੀ ਹੋਇਆ ਆ ਅਕਾਲੀ ਦਲ ਦਾ ਕੀ ਹੋਇਆ ਉਹਨਾਂ ਨੇ ਐਚ ਵੀ ਦੇਖੋ ਅਕਾਲੀ ਦਲ ਮੈਂ ਕਹਿੰਦਾ ਰੀਜਨਲ ਪਾਰਟੀ ਆ ਅਕਾਲੀ ਦਲ ਜਰੂਰ ਸਟਰੋਂਗ ਹੋਣਾ ਚਾਹੀਦਾ ਬਟ ਬ੍ਰਾਂਡ ਬਦਲਣਾ ਪਊਗਾ ਇਹ ਨਾ ਬ੍ਰਾਂਡ ਬਦਲਣ ਨੂੰ ਤਿਆਰ ਹੈ ਤੇ ਨਾ ਇਹਨਾਂ ਦਾ ਸਰਵਾਈਵਲ ਔਰ ਰਿਵਾਈਵਲ ਜਿਹੜਾ ਉਹ ਹੋ ਪ੍ਰਗਟ ਜੀ ਤੁਸੀਂ ਕੈਪਟਨ ਰਹੇ ਹੋ ਕੈਪਟਨ ਦੇ ਲਈ ਰਾਈਟ ਫਾਰਵਰਡ ਜਿਹੜਾ ਬੰਦਾ ਹੁੰਦਾ ਬਹੁਤ ਜ਼ਰੂਰੀ ਹੁੰਦਾ ਟੀਮ ਦੇ ਵਿੱਚ ਨਵਜੂਤ ਸਿੰਘ ਤੁਹਾਨੂੰ ਜ਼ਮੀਨਾਰੇ ਦੇਖੋ ਉਹਨਾਂ ਦੀ ਵਾਈਫ ਕਿ ਕੋਈ ਕੈਂਸਰ ਦੇ ਪੇਸ਼ੈਂਟ ਹੈਗੇ ਆ ਮੈਨੂੰ ਲੱਗਦਾ ਉਹਦੇ ਚ ਵੀ ਬਿਜ਼ੀ ਹੈਗੇ ਆ ਤੇ ਤੁਸੀਂ ਅਗਲੀ ਗੱਲ ਕਹੋਗੇ ਵੀ ਹੁਣ ਉਹ ਕਮੈਂਟਰੀ ਕਰ ਰਹੇ ਆ ਕਿਉਂਕਿ ਕਈ ਨੇਤਾ ਤਾਂ ਰੋਜ਼ੀ ਰੋਟੀ ਪੋਲਿਟਿਕਸ ਤੋਂ ਕਮਾਉਂਦੇ ਆ ਪਰ ਕੁਝ ਇਦਾਂ ਦੇ ਲੋਕ ਵੀ ਹੈਗੇ ਆ ਜਿਹੜੇ ਰੋਜ਼ੀ ਰੋਟੀ ਜਿਹੜੇ ਆਪਣੇ ਪ੍ਰੋਫੈਸ਼ਨ ਤੋਂ ਕਮਾਉਂਦੇ ਆ ਸੋ ਮੈਂ ਇੰਨਾ ਕੀ ਕਹਿਣਾ ਚਾਹੁੰਦਾ ਸਰ ਲੋਕ ਸਭਾ ਚੋਣਾਂ ਕੀ ਕੈਰੀਓ ਮੈਂ ਆਪ ਵੀ ਜੂਟੇ ਹਾਂ ਕਾਉਂਟਰ ਹੋਇਆ ਹੈ ਲਾਅ ਐਂਡ ਆਰਡਰ ਲਗਾਤਾਰ ਸਵਾਲ ਚੱਪੇ ਜਾਂਦੇ ਦੇਖੋ ਲਾਅ ਐਂਡ ਆਰਡਰ ਜਿਹੜੀ ਆ ਬੇਸਿਕਲੀ ਇਹ ਸਾਰੀ ਚੁਕੇ ਦੇਖੋ ਇੱਕ ਮੈਂ ਪਹਿਲਾਂ ਵੀ ਕਿਹਾ ਸੀ ਇੱਕ ਫੀਤਾ ਕੱਟਣਾ ਲੱਗ ਗੱਲ ਹੈ ਉਹਦੇ ਤੇ ਮਾਈਂਡ ਅਪਲਾਈ ਕਰਕੇ ਉਹਦੇ ਤੇ ਬੈਠ ਕੇ ਉਹਦੇ ਤੇ ਸੋਹਿਰਦਤਾ ਦੇ ਨਾਲ ਅੱਗੇ ਵਧਣਾ ਕਿਉਂਕਿ ਸਾਡੇ ਤਾਂ ਕਈ ਵਾਰੀ ਚੀਫ ਮਿਨਿਸਟਰ ਸਾਹਿਬ ਉਹ ਵੀ ਸਟੇਟਮੈਂਟ ਦੇ ਦਿੰਦੇ ਆ ਜਾਂ ਤਾਂ ਇਹਨਾਂ ਦੇ ਕੋਈ মিডিਆ ਐਡਵਾਈਜ਼ਰਾਂ ਦੀ ਪ੍ਰੋਬਲਮ ਹੈ ਜਾਂ ਇਹਨਾਂ ਦੇ ਐਡਵਾਈਜ਼ਰਸ ਦੀ ਪ੍ਰੋਬਲਮ ਹੈ ਕਿ ਇਹਨਾਂ ਨੇ ਕਹਿਤਾ ਵੀ ਤੁਹਾਨੂੰ ਐਨਓਸੀ ਨਹੀਂ ਚਾਹੀਦਾ ਜੇ ਤੁਸੀਂ ਰਜਿਸਟਰੀ ਕਰਾਉਣੀ ਆ ਅੱਛਾ ਉਹ ਉਹ ਕੇਸ ਪੈਂਡਿੰਗ ਹਾਈ ਕੋਰਟ ਦੇ ਵਿੱਚ ਸੀਗਾ ਸੋ ਮੈਨੂੰ ਲੱਗਦਾ ਕਿ ਦੇ ਹੈਵ ਟੂ ਰੀਅਲੀ ਸੀਰੀਅਸਲੀ ਥਿੰਕ ਕਿ ਅਸੀਂ ਸਰਕਾਰ ਰਨ ਕਰਦੇ ਆ ਅਸੀਂ ਕੋਈ ਕਮੇਡੀ ਸ਼ੋ ਜਿਹੜਾ ਉਹ ਨਹੀਂ ਰਨ ਕਰਦੇ ਸਰ ਪੰਜਾਬ ਮੇ ਰੁਝਾਨ ਕਿਹੋ ਜਿਹਾ ਦਿਖ ਰਹਾ ਹੈ ਆਪਕੋ ਕਿਉਂਕਿ ਮਾਨ ਸਾਹਿਬ ਕਹਿ ਰਹੇ ਕਿ 13 ਕੀ 13 ਸੀਟੇ ਆਮ ਆਦਮੀ ਪਾਰਟੀ ਜਿੱਤ ਰਹੀ ਹੈ ਦੇਖੋ ਮੇਰੇ ਕੋਲ ਤਾਂ ਸਕੋਰ ਦਾ ਪਤਾ ਹੈ ਕਈ ਵਾਰੀ ਜ਼ੀਰੋ ਆ ਗਿਆ ਜਾਂਦੀ ਹੈ 13 ਪਿੱਛੇ ਚਲੇ ਜਾਂਦੇ ਪ੍ਰਗਟ ਜੀ ਇੱਕ ਇੱਕ ਆਖਰੀ ਸਵਾਲ ਜੀ ਪੀਟੀ ਨਾਲ ਕਾਂਗਰਸ ਨੇ ਸ਼ਫਲ ਕੀਤਾ ਹੈਗਾ ਪਰਟਿੰਡੇ ਵਾਲੇ ਪਿੰਡ ਲੁਧਿਆਣੇ ਤੇ ਸੰਗਰੂਰ ਵਾਲੇ ਅਨੰਦਪੁਰ ਭੇਜ ਤੇ ਇਹ ਬੈਂਤੜਾ ਸਫਲ ਹੋਊਗਾ ਤੁਹਾਡੇ ਸਭ ਦੇਖੋ ਅਲਟੀਮੇਟਲੀ ਇਹ ਜਿਹੜੇ ਇਸ਼ੂਜ਼ ਆ ਇਹ ਕੋਈ ਗਲੀ ਮੁਹੱਲੇ ਦੇ ਕਾਰਪੋਰੇਸ਼ਨ ਦੇ ਇਸ਼ੂਜ਼ ਨਹੀਂ ਆ ਇਹ ਸਾਡੀ ਸਟੇਟ ਦੇ ਸਾਡੇ ਦੇਸ਼ ਦੇ ਇਹ ਇਸ਼ੂਜ਼ ਆ ਮੈਨੂੰ ਲੱਗਦਾ ਕਿ ਜਿਹੜਾ ਵੀ ਬੰਦਾ ਉਸ ਇਸ਼ੂ ਨੂੰ ਬੈਟਰ ਐਡਰੈਸ ਕਰ ਸਕਦਾ ਹੋਵੇ ਐਂਡ ਪੰਜਾਬ ਦਾ ਹੋਵੇ ਉਹਦੇ ਲਈ ਮੈਨੂੰ ਇਹ ਕੋਈ ਪ੍ਰੋਬਲਮ ਨਹੀਂ ਲੱਗਦੀ ਦੇਖੋ ਆਪਾਂ ਉਸ ਪੋਲਿਟਿਕਸ ਦੀ ਗੱਲ ਕਰਦੇ ਆ ਪੀ ਜਿਹਦੇ ਵਿੱਚ ਸਾਡੇ ਕਈ ਲੀਡਰ ਵੀ ਬੜਾ ਮੋਟਾ ਗੁੱਸਾ ਜ਼ਾਹਰ ਕਰਦੇ ਆ ਵੀ ਦੇਖੋ ਜੀ ਇਹ ਫਲਾਨੀ ਜਗਾ ਤੋਂ ਆ ਗਿਆ ਫਲਾਨੀ ਜਗਾ ਤੋਂ ਆ ਗਿਆ ਮੈਨੂੰ ਉਹਦੇ ਨਾਲੋਂ ਵੀ ਜਿਹੜੇ ਇਸ਼ੂਜ਼ ਨੂੰ ਐਡਰੈਸ ਕਰਨਾ ਜੇ ਸੁਖਪਾਲ ਖਹਿਰੇ ਦੀ ਗੱਲ ਕਰ ਲਈਏ ਚਾਹੇ ਰਾਜਾ ਵੜਿੰਗ ਵੀ ਕਰ ਲਈਏ ਚਾਹੇ ਸੁਖੀ ਦੀ ਗੱਲ ਸੁਖ ਸੁਖਜਿੰਦਰ ਰੰਧਾਵਾ ਦੀ ਕਰ ਲਈਏ ਚਾਹੇ ਗਾਂਧੀ ਜੀ ਦੀ ਕਰ ਲਈਏ ਸੋ ਮੈਨੂੰ ਲੱਗਦਾ ਕਿ ਇਹ ਬੰਦੇ ਉਥੇ ਪਾਰਲੀਮੈਂਟ ਦੇ ਵਿੱਚ ਜਾ ਕੇ ਬੋਲਣਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਆਰਡੀਨੇਟ ਕਰਕੇ ਸਟੇਟ ਕਾਂਗਰਸ ਤੋਂ ਤੇ ਸਰਕਾਰ ਜਿਹੜੀ ਉਹ ਕਾਂਗਰਸ ਦੀ ਆ ਰਹੀ ਹੈ ਔਰ ਜਿਹੜੇ ਪੰਜਾਬ ਦੇ ਇਸ਼ੂਜ਼ ਹੈਗੇ ਆ ਉਹਨਾਂ ਨੂੰ ਐਡਰੈਸ ਜ਼ਰੂਰ ਕਰਵਾਉਣਾ ਹਰਿਆਣਾ ਦੀ ਸਰਕਾਰ ਅਲਪਮਤ ਹੈ ਸਰ ਮੁੱਖ ਵਿਪਖਸ਼ ਪਾਰਟੀ ਕਾਂਗਰਸੀ ਹੀ ਹੈ ਤਾਂ ਕਾਂਗਰਸ ਕੀ ਤਰਫ ਸੇ ਕਿਤਨੀ ਜਲਦੀ ਕਦਮ ਉਠਾਇਆ ਜਾਏਗਾ ਕਿ ਪ੍ਰੋਟੈਸਟ ਦੀ ਮੰਗ ਕੀਤੀ ਜਾਏ ਦੇਖੋ ਕਾਂਗਰਸ ਕੋ ਨਾ ਕਈ ਵਾਰ ਜਲਦੀ ਨਹੀਂ ਹੁੰਦੀ ਮੈਂ ਤਾਂ ਬਹੁਤ ਠਹਿਰਾਗ ਕੇ ਸਾਥ ਖੇਲਨੇ ਵਾਲਾ ਬੰਦਾ ਹਾਂ ਵੈਸੇ ਵੀ ठहराब के साथ खेलना चाहिए बहुत जल्दी नहीं करनी चाहिए क्योंकि कई बार ऐसे लोग होते हैं जो अपने भार से खुद ही गिर जाते हैं